ਸੰਦੀਪ, ਕੀ ਪੁੱਛਾਂ ਉਹਨੂੰ ਮੈਂ ਜਾ ਕੇ? ਗਾੜੀਆਂ ਟਕੇ ਟਕੇ ਦੇ ਜਵਾਬ ਦਿੰਦੀ ਆ। ਜੇ ਅੱਜ ਸਾਡੀ ਮਾਂ ਜੀਂਦੀ ਹੁੰਦੀ ਤੇ ਚੱਲ ਚਾਰ ਰੀਝਾਂ ਪੂਰੀਆਂ ਕਰਦੀ, ਉਹਦੀ ਕਮੀ ਤੇ ਨਾ ਮਹਿਸੂਸ ਹੁੰਦੀ।
ਵੀਰ ਜੀ, ਭੂਏ ਵੀ ਤੇ ਤੁਸੀਂ ਚੜਾਇਆ ਵਾ, ਉਹਦੀ ਹਰ ਗੱਲ ਮੰਨਦੇ ਤੁਸੀਂ। ਅੱਗੇ ਜਵਾਬ ਦਿਆ ਕਰੋ, ਪਤਾ ਲੱਗੇ ਇਹਨੂੰ ਵੀ ਨਾਲੇ।
ਉਹ ਜਵਾਬ ਵੀ ਸੰਦੀਪ ਉਦੋਂ ਦੇ ਦੇਣ ਲੱਗੀ ਆ ਜਦੋਂ ਦੇ ਪੈਸੇ ਨਹੀਂ ਦਿੱਤੇ ਭਰਾ ਇਹਦੇ ਨੂੰ।
ਬੈਠੀ ਆ ਨਾ ਹੁਣ ਇੱਥੇ, ਬਹੁਤ ਸੋਹਣੀ ਲੱਗਣ ਡਈ ਆ। ਨਹੀਂ ਜੇ ਮੈਂ ਚੱਲੀ ਆ ਨਾ ਤੇ ਤੇਰੀ ਵਜ੍ਹਾ ਕਰਕੇ ਚੱਲੀ ਆ। ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ, ਤੈਨੂੰ ਮੈਂ ਬੜਾ ਕਹਿੰਦੀ ਆ।
ਤੇ ਹਾਂ ਡਰਾਮੇ ਜੇ ਕੀ ਕਰਨ ਦੇ ਆ? ਜਾਣਾ ਤੇ ਜਾਓ।
ਚੱਲ ਜੇ ਕਹਿੰਦੇ ਆ ਨਾ ਵੀ ਠੰਡੇ ਦਿਮਾਗ ਨਾਲ ਸੋਚ, ਤੇ ਮੈਂ ਸੋਚ ਲੈਨੀ ਆ, ਪਰ ਇਹ ਆ ਵੀ ਇਹਨੂੰ ਕਹਿ ਦੋ ਵੀ ਬਿਨਾਂ ਪੁੱਛੇ ਨਾ ਕਮਰੇ ਦੇ ਅੰਦਰ ਨਹੀਂ ਵੜਨਾ ਹੈਗਾ।
ਕੋਈ ਨਹੀਂ ਪੁੱਤ, ਹੁਣ ਜਿਹੜੀ ਅਗਲੀ ਤਰੀਕ ਪੈਣੀ ਆ ਨਾ, ਉਦੋਂ ਸਭ ਕੁਝ ਦੱਸਦੀ ਜਾ ਕੇ ਵੀ ਜੋ ਮੇਰਾ ਕਾਗਜ਼ ਪੱਤਰ ਸਾਰਾ ਕੱਢ ਕੇ ਲੈ ਆਈ ਆ।
ਤੇ ਦੱਸਣਾ ਹੀ ਪੈਣਾ ਵਾ, ਪਾਸਪੋਰਟ ਹੁੰਦਾ ਮੇਨ, ਉਹ ਵੀ ਨਾਲ ਲੈ ਗਈ ਆ।
ਦਲਜਿੰਦਰ, ਮੈਂ ਤੇਰੀ ਕੋਈ ਗੱਲ ਕਰ ਸਕਦੀ? ਤੂੰ ਦਲਜੀਤ ਨੂੰ ਪੁੱਛ ਲਾ, ਜਿੱਦਾਂ ਵੀ ਤੈਨੂੰ ਆਂਦਾ ਵਾ ਨਾ, ਉਦਾਂ ਹੀ ਤੁਸੀਂ ਕਰ ਲਓ, ਮੈਂ ਤੁਹਾਡੇ ਮਗਰ ਵਾਂ।
ਚਲੋ ਕੋਈ ਨਹੀਂ ਮੰਮੀ, ਮੈਂ ਦਲਜੀਤ ਨਾਲ ਗੱਲ ਕਰਕੇ ਵੇਖ ਲੈਂਦੀ ਹਾਂ।